ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਨਜਾਬਤ ਨਾਲ ਸੰਬੰਧਿਤ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਨਜਾਬਤ ਰਚਿਤ ਵਾਰ ਨਾਦਰਸ਼ਾਹ ਦੀ ਕਥਾ ਦਾ ਸੰਬੰਧ ਪੰਜਾਬ ਦੇ ਕਿਸ ਸਦੀ ਦੇ ਇਤਿਹਾਸ ਨਾਲ ਹੈ? 18ਵੀਂ ਸਦੀ ਦੇ ਇਤਿਹਾਸ ਨਾਲ। ਨਜਾਬਤ ਰਚਿਤ ਵਾਰ ਕਿਹੜੀ ਹੈ? ਨਾਦਰਸ਼ਾਹ ਦੀ ਵਾਰ। ਨਾਦਰਸ਼ਾਹ ਦੀ ਵਾਰ ਦਾ ਛੰਦ ਕਿਹੜਾ ਹੈ? ਸਿਰਖੰਡੀ ਛੰਦ ਹੈ। ਨਾਦਰਸ਼ਾਹ ਦੀ ਵਾਰ ਦੀਆਂ ਕਿੰਨੀਆਂ ਪੌੜੀਆਂ ਹਨ? 86 ਪੌੜੀਆਂ ਹਨ। ਮੈਥੋਂ ਨਹੀਂ ਭਰੀਂਦੀ ਇਹ ਤੇਰੀ ਚੱਟੀ, ਜਾ ਵਗ ਜਾ ਆਪਣੇ ਪੇਕੇ ਘੱਤ ਕੇਰੀ ਪੱਟੀ ਕਿਸ ਕਵੀ ਦੀਆਂ ਕਾਵਿ ਤੁਕਾਂ ਹਨ? ਨਜਾਬਤ ਦੀਆਂ। ਨਾਦਰਸ਼ਾਹ ਦੀ ਵਾਰ ਦਾ ਕਰਤਾ ਕੌਣ ਹੈ? ਨਜਾਬਤ। ਨਾਦਰਸ਼ਾਹ ਦੀ ਵਾਰ ਨੂੰ ਖੋਜ ਕੇ ਲਿਪੀਬੱਧ ਕਰਨ ਦਾ ਸਿਹਰਾ ਕਿਸ ਨੂੰ ਜਾਂਦਾ ਹੈ? ਪੰਡਿਤ ਹਰੀ ਕ੍ਰਿਸ਼ਨ ਕੌਲ ਨੂੰ। ਨਾਦਰਸ਼ਾਹ ਦੀ ਵਾਰ ਵਿੱਚ ਕਵੀ ਨੇ ਚੁਗਤਾ ਬਾਦਸ਼ਾਹ ਆਖ ਕੇ ਕਿਹੜੇ ਸਮਰਾਟ ਵੱਲ ਸੰਕੇਤ ਕੀਤਾ ਹੈ? ਤੈਮੂਰ ਸਮਰਾਟ ਵੱਲ। ਨਾਦਰਸ਼ਾਹ ਦੇ ਹਮਲੇ ਸਮੇਂ ਦਿੱਲੀ ਦੇ ਤਖ਼ਤ 'ਤੇ ਕੌਣ ਹਕੂਮਤ ਕਰਦਾ ਸੀ? ਮੁਹੰਮਦ ਸ਼ਾਹ ਰੰਗੀਲਾ। ਹਿੰਦੁਸਤਾਨੀ ਦ੍ਰਿਸ਼ਟੀਕੋਣ ਤੋਂ ਵਾਰ ਦੀ ਰਚਨਾ ਕਰਨ ਵਾਲਾ ਮੱਧਕਾਲ ਦਾ ਪਹਿਲਾ ਵਾਰਕਾਰ ਕਿਹੜਾ ਸੀ? ਨਜਾਬਤ। ਨਾਰਦ ਤੇ ਕਲ ਕਿਹੋ ਜਿਹੇ ਪਾਤਰ ਹਨ? ਮਿਥਿਹਾਸਿਕ ਪਾਤਰ ਹਨ। ਨਾਦਰ ਸ਼ਾਹ ਨੂੰ ਹਿੰਦੁਸਤਾਨ ਉੱਪਰ ਹਮਲਾ ਕਰਨ ਲਈ ਉਕਸਾਉਣ ਦਾ ਦੋਸ਼ੀ ਨਜਾਬਤ ਨੇ ਕਿਸ ਨੂੰ ਮੰਨਿਆ ਹੈ? ਨਿਜ਼ਾਮ ਉਲ ਮੁਲਕ ਨੂੰ। ਉੱਥੇ ਕਿਆ ਤਾਕਤ ਹੈ ਮਹਿਰੀਆਂ ਨੱਕ ਨਥਾ ਪਾਵਨ, ਇਹ ਸਤਰਾਂ ਕਿਹੜੀ ਰਚਨਾ ਵਿੱਚ ਹਨ? ਨਾਦਰਸ਼ਾਹ ਦੀ ਵਾਰ। ਨਾਦਰਸ਼ਾਹ ਦੀ ਵਾਰ ਵਿੱਚ ਕਿਹੜੀ ਲੜਾਈ ਦਾ ਜ਼ਿਕਰ ਹੈ? ਕਰਨਾਲ ਦੀ ਲੜਾਈ ਦਾ। ਨਾਦਰ ਸ਼ਾਹ ਨੇ ਹਿੰਦੁਸਤਾਨ 'ਤੇ ਹਮਲਾ ਕਰਨ ਲਈ ਕਿੱਥੋਂ ਕੂਚ ਕੀਤਾ ਸੀ? ਕੰਧਾਰ ਤੋਂ। ਸਹੀ ਸੋਚ ਖੁਦਾਵੰਦ ਬਾਦਸ਼ਾਹ, ਸੱਚੇ ਕੰਮ ਤੇਰੇ ਸੁਬਹਾਨਾ, ਸਰਪਰ ਊਹਾ ਹੋਸੀਆ ਜਿਹੜੀ ਲਿਖੀ ਦੇ ਵਿੱਚ ਕੁਰਾਨਾ। ਨਜਾਬਤ ਦੀਆਂ ਸਤਰਾਂ ਨਾਦਰਸ਼ਾਹ ਦੀ ਵਾਰ ਦੇ ਕਿਹੜੇ ਅੰਗ ਦਾ ਹਿੱਸਾ ਹਨ? ਮੰਗਲਾਚਰਨ ਦਾ। ਨਾਦਰਸ਼ਾਹ ਦੀ ਵਾਰ ਵਿੱਚ ਕਿਸ ਉਪਭਾਸ਼ਾ ਦਾ ਪ੍ਰਭਾਵ ਹੈ? ਲਹਿੰਦੀ ਉਪਭਾਸ਼ਾ ਦਾ। ਨਾਦਰਸ਼ਾਹ ਦੀ ਵਾਰ ਵਿੱਚ ਵਾਰ ਦੇ ਕਰਤਾ ਨੇ ਕਿਹੜੀਆਂ ਦੋ ਤੁਕਾਂ ਵਿੱਚ ਆਪਣਾ ਨਾਂ ਨਜਾਬਤ ਦੱਸਿਆ? 564 ਤੇ 849। ਨਜਾਬਤ ਦੀ ਵਾਰ ਦੇ ਕਿੰਨੇ ਕਾਂਡ, ਪੌੜੀਆਂ ਤੇ ਸਤਰਾਂ ਹਨ? 38 ਕਾਂਡ, 86 ਪੌੜੀਆਂ ਅਤੇ 854 ਸਤਰਾਂ ਹਨ। ਨਾਦਰ ਸ਼ਾਹ ਨੇ ਭਾਰਤ 'ਤੇ ਹਮਲਾ ਕਦੋਂ ਕੀਤਾ? 1738-39 ਵਿੱਚ। ਨਾਦਰਸ਼ਾਹ ਦੀ ਵਾਰ ਨਜਾਬਤ ਤੋਂ ਬਿਨਾਂ ਹੋਰ ਕਿਸ ਦੀ ਲਿਖੀ ਮੰਨੀ ਜਾਂਦੀ ਹੈ? ਸ਼ਾਹ ਚਿਰਾਗ, ਜੋ ਕਿ ਨਜਾਬਤ ਦੇ ਮੁਰਸ਼ਦ ਸਨ। ਨਾਦਰਸ਼ਾਹ ਦੀ ਵਾਰ ਦੀ ਪੌੜੀ 37ਵੀਂ ਵਿੱਚ ਕਿਸ ਦਾ ਵਰਣਨ ਹੈ? ਇਸ ਵਿੱਚ ਸੰਨਿਆਸੀਆਂ ਵੱਲੋਂ ਕੀਤੇ ਟਾਕਰੇ ਨੂੰ ਪੇਸ਼ ਕੀਤਾ ਗਿਆ ਹੈ।
38ਵੀਂ ਪੌੜੀ ਵਿੱਚ ਕਿਸ ਚੀਜ਼ ਦਾ ਵਰਣਨ ਹੈ? ਕਰਨਾਲ ਦੇ ਯੁੱਧ ਦਾ ਵਰਣਨ ਹੈ। ਪੰਡਿਤ ਹਰੀ ਕ੍ਰਿਸ਼ਨ ਕੌਲ ਨੂੰ ਕਿਸ ਨੇ ਨਜਾਬਤ ਦੀ ਵਾਰ ਲਿਖਣ ਲਈ ਪ੍ਰੇਰਿਆ? ਮੈਕਲੈਗਨ, ਜੋ ਕਿ ਇੱਕ ਅੰਗਰੇਜ਼ ਸੀ। ਨਜਾਬਤ ਦੀ ਵਾਰ ਨੂੰ ਸਭ ਤੋਂ ਪਹਿਲਾਂ ਕਿਹੜੀ ਲਿਪੀ ਵਿੱਚ ਲਿਖਿਆ ਗਿਆ? ਰੋਮਨ ਲਿਪੀ ਵਿੱਚ। ਧੰਨਵਾਦ ਜੀ। ਵੀਡੀਓ ਨੂੰ like, share ਤੇ subscribe ਜ਼ਰੂਰ ਕਰਨਾ।